ਗੁਰਾਇਆ ਨਜ਼ਦੀਕ ਪਿੰਡ ਰੁੜਕਾ ਕਲਾਂ ਦੇ ਲੰਬੜਦਾਰ ਲਖਬੀਰ ਸਿੰਘ ਨੇ ਨਜ਼ਦੀਕੀ ਪਿੰਡ ਮਾਲ ਵਿਖੇ ਹਾਲੇ ਤੇ ਲਈ ਜ਼ਮੀਨ ਉੱਪਰ ਉਸ ਨੂੰ ਖੇਤੀ ਨਾ ਕਰਨ ਅਤੇ ਮੋਟਰ ਨਾ ਚਲਾਉਣ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਲਖਬੀਰ ਸਿੰਘ ਨੇ ਦੱਸਿਆ ਕਿ ਉਸਨੇ NRI Rashpal Kaur ਪਾਸੋਂ 6 ਕਨਾਲ ਤੋਂ ਵੱਧ ਜ਼ਮੀਨ ਹਾਲੇ ਤੇ ਲਈ ਹੋਈ ਹੈ, ਜਿਸ ਦੀ ਇੱਕ ਮੋਟਰ ਬਹਾਦਰ ਸਿੰਘ ਦੇ ਨਾਮ ਤੇ ਹੈ ਤੇ ਰਸ਼ਪਾਲ ਕੌਰ ਦੀ ਜ਼ਮੀਨ ਦੀ ਫੁੱਲ ਪਾਵਰ ਆਫ ਅਟਾਰਨੀ ਉਸ ਕੋਲ ਹੈ। ਉਸਨੇ ਕਿਹਾ ਕਿ ਉਕਤ ਮੋਟਰ ਵੀ ਉਸ ਦੇ ਹੀ ਪਰਿਵਾਰ ਦੀ ਹੈ, ਪਰ ਪਰਮਜੀਤ ਕੌਰ ਅਤੇ ਉਸ ਦਾ ਪਰਿਵਾਰ ਉਸ ਜ਼ਮੀਨ ਤੇ ਉਸ ਨੂੰ ਫਸਲ ਨਹੀਂ ਬੀਜਣ ਦਿੰਦਾ। ਉਨ੍ਹਾਂ ਆਖਿਆ ਕਿ ਪਰਮਜੀਤ ਕੌਰ ਵੱਲੋਂ ਉਕਤ ਮੋਟਰ ਜੋ ਬਹਾਦਰ ਸਿੰਘ ਦੇ ਨਾਮ ਤੇ ਹੈ, ਉਸ ਦੇ ਜਿੰਦੇ ਤੋੜ ਕੇ ਨਵੇਂ ਜਿੰਦੇ ਲਗਾ ਦਿੱਤੇ ਹਨ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਨੂੰ ਇਨਸਾਫ ਦਿਵਾਇਆ ਜਾਵੇ।
ਤੇ ਜ਼ਮੀਨ ਜੀ ਆਪਣੇ ਰਛਪਾਲ ਕੌਰ ਦੇ ਤੇ ਉਹਦੇ ਮੁੰਡਿਆਂ ਦੇ ਨਾਂ ਆ, ਤੇ ਉਹਦੇ ਵਿੱਚ ਆਪਾਂ ਨੂੰ ਜ਼ਮੀਨ ਉਹਨੇ ਹਾਲੇ ਤੇ ਦਿੱਤੀ ਸੀਗੀ ਤੇ ਆਪਣੇ ਕੋਲ ਪਾਵਰ ਆਫ ਅਟਾਰਨੀ ਉਹਦੀ ਬਰਾਬਰ ਦਾ ਸਭ ਕੁਛ ਹੈਗੇ, ਪੇਪਰ ਰੈਡੀ ਆ, ਲੇਕਿਨ ਉੱਤੇ ਪਰਮਜੀਤ ਕੌਰ ਕਬਜ਼ਾ ਕਰ ਰਹੀ ਆ। ਹਾਂਜੀ।
ਕਿੰਨੇ ਖੇਤ ਤੁਹਾਡੇ ਕੋਲ ਹੈ ਜੀ?
ਜੀ, 6 ਖੇਤ ਇੱਕ ਕਨਾਲ ਥਾਂ ਆ।
ਤੁਸੀਂ ਉੱਥੇ ਖੇਤੀ ਕਰਦੇ ਹੋ?
ਨਹੀਂ ਜੋ ਖੇਤੀ ਉਹਨਾਂ ਦੇ ਚਾਬੀ ਜਿੰਦਾ ਉਹ ਨਹੀਂ ਲਾਇਆ ਮੋਟਰ ਬਹਾਦਰ ਸਿੰਘ ਦੀ ਮੋਟਰ ਤੇ ਤਾਂ।
ਹਾਂ, ਮੋਟਰ ਬਹਾਦਰ ਸਿੰਘ ਦੇ ਨਾਮ ਤੇ?
ਹਾਂਜੀ, ਬਹਾਦਰ ਸਿੰਘ ਦੇ ਨਾਂ ਤੇ ਮੋਟਰ ਆ।
ਹਲੇ ਤੁਸੀਂ ਉੱਥੇ ਖੇਤੀ ਸ਼ੁਰੂ ਨਹੀਂ ਕੀਤੀ?
ਨਹੀਂ ਜੀ, ਕਰ ਨਹੀਂ ਦਿੰਦੇ।
ਤੁਸੀਂ ਕਦੋਂ ਤੋਂ, ਤੁਹਾਡੇ ਕੋਲ ਪਾਵਰ ਅਟਾਰਨੀ ਕਦੋਂ ਦੀ ਆਈ ਹੋਈ ਹੈ, ਕਦੋਂ ਤੋਂ ਤੁਸੀਂ ਖੇਤੀ ਸ਼ੁਰੂ ਕੀਤੀ ਉੱਥੇ?
ਅਸੀਂ ਐਤਕੀ ਤੋਂ ਸ਼ੁਰੂ ਕੀਤੀ ਆ, ਜਿੱਦਾਂ ਆਪਣੇ ਮਈ ਮਹੀਨੇ ਤੋਂ ਸ਼ੁਰੂ ਕਰਨੀ ਸੀਗੀ, ਉਹਨਾਂ ਨੇ ਸਾਨੂੰ ਕਰ ਨਹੀਂ ਦਿੱਤੀ ਹਲੇ ਤੱਕ।
ਕੋਈ ਸ਼ਿਕਾਇਤ ਵਗੈਰਾ ਤੁਸੀਂ ਪੁਲਿਸ ਨੂੰ ਕੀਤੀ ਹੈ?
ਸਾਰੇ ਥਾਈਂ ਸ਼ਿਕਾਇਤਾਂ ਦੇ ਹਟੇ ਆ, ਥਾਣੇ ਦੇ ਹਟੇ ਆ, ਲੇਕਿਨ ਉਹ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰਕੇ ਬੈਠੀ ਆ।
ਜਿਹੜਾ ਉੱਥੇ ਅਸੀਂ ਜਿਹੜਾ ਦੇਖਿਆ ਮੂਹਰੇ ਝੋਨਾ ਲੱਗਾ ਹੋਇਆ, ਉਹ ਕਿਹਦੇ ਖੇਤਾਂ ਦੇ ਵਿੱਚ ਉਹ ਲੱਗਾ ਹੋਇਆ ਜਿੱਥੇ ਉਹਦੇ ਪਾਣੀ ਵੀ ਲੱਗਾ ਹੋਇਆ, ਝੋਨਾ ਵੀ ਲਾਤਾ ਸੀ ਫਸਲ?
ਉਹ ਰਛਪਾਲ ਕੌਰ ਦੇ ਖੇਤਾਂ ਵਿੱਚ ਹੀ ਲੱਗਾ ਆ ਜੀ। ਉਹ ਪਰਸੋਂ ਰਾਤ ਹੀ ਲਾਇਆ ਉਹਨੇ, ਰਾਤ ਨੂੰ ਕੱਦੂ ਕੀਤਾ ਤੇ ਰਾਤੋਂ ਰਾਤ ਸਵੇਰੇ ਝੋਨਾ ਨਹੀਂ ਲਵਾਤਾ ਆ। ਹਾਂਜੀ।
ਉੱਥੇ ਪੁਲਿਸ ਵੀ ਸੱਦੀ ਸੀ ਤੁਸੀਂ, 112 ਦੇ ਵੀ ਸ਼ਾਇਦ ਕਹਿੰਦੇ ਸ਼ਿਕਾਇਤ ਕੀਤੀ ਸੀਗੀ?
ਹਾਂਜੀ।
ਫਿਰ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ?
ਨਹੀਂ ਜੀ, ਗੁਰਦੀਪ ਸਿੰਘ ਨੇ ਸਾਡੀ ਕੋਈ ਗੱਲ ਸੁਣੀ ਨਹੀਂ ਜੀ। ਹਾਂਜੀ, ਇਹ ਸਬ ਇੰਸਪੈਕਟਰ ਗੁਰਦੀਪ ਸਿੰਘ ਨੇ ਸਾਡੀ ਕੋਈ ਗੱਲ ਸੁਣੀ ਨਹੀਂ, ਉਲਟਾ ਸਾਨੂੰ ਹੀ ਦਬਾਅ ਪਾਇਆ ਸਾਡੇ ਤੇ।
ਹੁਣ ਆਪਾਂ ਮੰਗ ਕੀ ਕਰਦੇ ਹਾਂ ਸਰਕਾਰ?
ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਸਾਰਿਆਂ ਨੂੰ ਇਨਸਾਫ ਦੀ ਲੋੜ ਆ। ਹਾਂਜੀ, ਧੱਕਾਸ਼ਾਹੀ ਕਰ ਰਹੀ ਹੈ ਜੀ ਉਹ।
ਉਧਰ ਦੂਸਰੇ ਪਾਸੇ ਪਰਮਜੀਤ ਕੌਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਉਨ੍ਹਾਂ ਆਖਿਆ ਕਿ ਉਨ੍ਹਾਂ ਦੇ ਪਰਿਵਾਰ ਦੇ ਤਿੰਨ ਮੈਂਬਰਾਂ ਦੇ ਨਾਂ ਤੇ 15 ਕਨਾਲ ਤੋਂ ਵੱਧ ਜ਼ਮੀਨ ਹੈ, ਜਿਸ ਦੀ ਕੋਈ ਵੀ ਤਕਸੀਮ ਨਹੀਂ ਹੋਈ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਕਿਸੇ ਨੂੰ ਵੀ ਪਾਣੀ ਲਗਾਉਣ ਤੋਂ ਨਹੀਂ ਰੋਕਿਆ ਗਿਆ ਤੇ ਨਾ ਹੀ ਫਸਲ ਲਗਾਉਣ ਤੋਂ ਰੋਕਿਆ ਗਿਆ ਹੈ। ਉਨ੍ਹਾਂ ਆਖਿਆ ਕਿ ਲਖਬੀਰ ਜਦੋਂ ਮਰਜ਼ੀ ਉਨ੍ਹਾਂ ਕੋਲੋਂ ਮੋਟਰ ਦੀ ਚਾਬੀ ਲਿਜਾ ਸਕਦਾ ਹੈ ਤੇ ਫਸਲ ਵੀ ਲਗਾ ਸਕਦਾ ਹੈ। ਉਨ੍ਹਾਂ ਦੋਸ਼ ਲਗਾਇਆ ਕਿ ਲਖਬੀਰ ਸਿੰਘ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ।
ਰੌਲਾ ਸਾਡਾ ਕੁਛ ਨਹੀਂ, ਅੱਜ ਤਾਂ ਜ਼ਮੀਨ ਦਾ ਹੀ ਆ, ਹਨਾ ਬਈ ਡੈਡੀ ਹੁਣੀ ਤਿੰਨ ਭਰਾ ਆ, 15 ਖੇਤ 3 ਕਨਾਲਾਂ ਸਾਡੀ ਜ਼ਮੀਨ ਆ। ਤੇ ਜਿੱਦਾਂ ਅੱਗੇ ਸਾਡੀ ਦੋ ਘਰਾਂ ਦੀ, ਬਹਾਦਰ ਦੀ ਤੇ ਇਹਦੀ ਡੈਡੀ ਦੀ ਸਾਡੇ ਦੀ ਇੱਕੋ ਹੀ ਬੰਦਾ ਹਾਲੇ ਤੇ ਪਾਉਂਦਾ ਸੀਗਾ। ਜਿੱਦਾਂ ਇਸ ਵਾਰ ਉਹਨਾਂ ਨੇ ਹੋਰ ਕਿਸੇ ਬੰਦਾ ਰੁੜਕੇ ਦਾ ਆ ਲਖਵੀਰ ਸਿੰਘ, ਤੇ ਉਹਨੂੰ ਦੇਤੀ ਆ। ਸਾਡੀ ਪੁਰਾਣਾ ਹੀ ਬੰਦਾ ਠੇਕੇਦਾਰ ਆ, ਬਾਉਂਦਾ ਆ।
ਤੇ ਉਹ ਇਸ ਵਾਰੀ ਹੁਣ ਫੇਰ ਜਿੱਦਾਂ ਪਾਣੀ ਦਾ ਵੀ ਫਿਰ ਤੁਹਾਨੂੰ ਪਤਾ ਜਦ ਦੋ ਬੰਦੇ ਹੋ ਗਏ ਪੈਣਾ ਆ, ਤੇ ਜ਼ਮੀਨ ਦਾ ਵੀ ਜਿੱਦਾਂ ਕਿ ਉਹ ਕਹਿੰਦੇ ਸਾਨੂੰ ਜ਼ਮੀਨ ਵਾਹੁਣ ਨਹੀਂ ਦਿੰਦੇ ਹੈਗੇ। ਸਾਨੂੰ ਪੰਜ ਖੇਤ ਇੱਕ ਇੱਕ ਕਨਾਲ ਜ਼ਮੀਨ ਤਿੰਨਾਂ ਨੂੰ ਆਉਂਦੀ ਆ। ਤੇ ਇਸ ਟਾਈਮ ਜਿੱਦਾਂ ਆਹ ਜ਼ਮੀਨ ਪਈ ਆ ਉਹਨਾਂ ਦੀ, ਇਹ ਹੈਗੇ ਤਿੰਨ ਖੇਤ ਤੇ 7 ਕਨਾਲ, ਤੇ 10 ਕਨਾਲ ਜ਼ਮੀਨ ਉਹਨਾਂ ਦੀ ਉਧਰ ਪਈ ਆ। ਤੇ ਜਿੱਦਾਂ ਉਹ ਕਹਿੰਦੇ ਵੀ ਵਾਹੁਣ ਨਹੀਂ ਦਿੰਦੇ, ਇਦਾਂ ਦੀ ਕੋਈ ਗੱਲ ਨਹੀਂ ਆ, ਉਹਨਾਂ ਦੀ ਜ਼ਮੀਨ ਪਈ ਆ। ਤੇ ਅਸੀਂ ਆਪਣੀ ਜਿਹੜੀ ਉਹ ਵਾਹੀ ਹੋਈ, ਅੱਗੇ ਸਾਡਾ ਇੱਕ ਸੀ ਹਾਲੇ ਵਾਲਾ, ਇਸ ਟਾਈਮ ਹੁਣ ਦੋ ਆ। ਦੋ ਹਾਲੇ ਵਾਲੇ, ਇਸ ਕਰਕੇ ਰੌਲਾ ਤਾਂ ਫਿਰ ਪੈਣਾ ਹੀ ਸੀ, ਹਨਾ। ਉਹ ਅਸੀਂ ਉਹਨਾਂ ਨੂੰ ਪਾਣੀ ਤੋਂ ਨਹੀਂ ਰੋਕਦੇ। ਦੋ ਮੋਟਰਾਂ ਆ, ਦੋ ਹੀ ਮੋਟਰਾਂ ਸਾਂਝੀਆਂ, ਖਾਤੇ ਸਾਡੇ ਸਾਂਝੇ ਆ, ਵੀ ਉਹ ਵੀ ਆਪਣੀਆਂ ਦੋ ਵਾਰੀਆਂ ਲਵੇ, ਅਸੀਂ ਵੀ ਲੈਂਦੇ ਆ। ਇਹਦੇ ਵਿੱਚ ਕੋਈ ਲੜਾਈ ਵਾਲੀ ਤਾਂ ਗੱਲ ਹੈ ਨਹੀਂ।
ਯਾਨੀ ਕਿ ਦੋ ਵਾਰੀਆਂ ਸਾਡੀਆਂ, ਇੱਕ ਵਾਰੀ ਉਹਨਾਂ ਦੀ।
ਹਾਂ, ਇੱਦਾਂ ਇੱਕ ਇੱਕ ਵਾਰੀ ਦੋਨਾਂ ਮੋਟਰਾਂ ਤੋਂ ਸਾਨੂੰ ਆਉਂਦੀ, ਤਿੰਨਾਂ ਘਰਾਂ ਨੂੰ ਹੀ।
ਨਹੀਂ, ਨਹੀਂ, ਨਹੀਂ।
ਦੇਖੋ, ਮੇਰੀ ਗੱਲ ਸੁਣੋ, ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਇੱਕੋ ਹੀ ਬੰਦਾ ਹਾਲੇ ਵਾਲਾ ਵਾਹੁੰਦਾ ਆ।
ਠੀਕ ਹੈ ਜੀ।
ਜੇ ਬਹਾਦਰ ਦਾ ਕਬਜ਼ਾ ਆ ਜਾਂ ਉਹਦੇ ਕੋਲ ਸਾਡੀ ਕੋਲ ਲਿਖਤ ਪੜ੍ਹ ਆ, ਅਸੀਂ ਸਾਈਨ ਕਰਕੇ ਦਿੱਤੇ, ਉਹ ਦਿਖਾ ਦੇਣ, ਅਸੀਂ ਛੱਡ ਦੇਵਾਂਗੇ।
ਤਕਸੀਮ ਦਾ ਕੇਸ ਵੀ ਲੱਗਾ ਜੀ?
ਅਸੀਂ ਕੋਰਟ ਵਿੱਚ ਕੇਸ ਕੀਤਾ ਆ, ਮੋਟਰ ਦਾ ਵੀ, ਜ਼ਮੀਨ ਦਾ ਵੀ, ਤੇ ਉੱਥੇ ਸਾਨੂੰ ਜੋ ਕੋਰਟ ਫੈਸਲਾ ਦਊਗਾ ਸਾਨੂੰ ਮਨਜ਼ੂਰ ਆ।
ਕੀ ਆਪਾਂ
ਮੰਗ ਬਸ ਕੋਈ ਆ ਵੀ ਆਹ ਜਿਹੜੀ ਲੜਾਈ ਕਲੇਸ਼ ਹੈ, ਇਹ ਨਹੀਂ ਹੋਣਾ ਚਾਹੀਦਾ ਉਹਨਾਂ ਦੀ। ਆਹ ਦੇਖੋ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਵੀ ਆਹ ਜ਼ਮੀਨ ਉਹਨਾਂ ਦੀ ਪਈ ਆ, ਤਿੰਨ ਖੇਤ 7 ਕਨਾਲ। ਆਹ ਦੇਖ ਲਓ, ਪਿੰਡ ਦੇ ਮੁੱਢੋਂ ਹੀ ਪਈ ਆ। 10 ਕਨਾਲਾਂ ਉਹ ਉੱਧਰ ਪਈ ਆ ਉਹਨਾਂ ਦੀ। ਇਦਾਂ ਹੀ ਆ ਜ਼ਮੀਨ ਤਾਂ 15 ਖੇਤ, ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੱਥੇ ਤੱਕ ਚੱਲ ਜਾਂਦੇ ਆ। ਤੇ ਉਹ ਚਾਹੁੰਦੇ ਆ ਵੀ ਸਾਨੂੰ ਆਹ ਇੱਕ ਮੁੱਢੋਂ ਇੱਕ ਪਲਾਟ ਦੇ ਦਿਓ, ਇਦਾਂ ਨਹੀਂ ਹੋਣੀ ਹੈਗੀ।
ਇਹ।